ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਵੇਂ ਹੀ Shiromani Akali Dal ਜਿਹੜੀ ਪ੍ਰਧਾਨਗੀ ਵਾਲਾ ਅਹੁਦਾ ਉਹਨਾਂ ਦੇ ਕੋਲ ਸੀ, ਜਿਵੇਂ ਹੀ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ, ਭਾਜੜਾਂ ਪੈ ਗਈਆਂ। ਇੱਕ ਵਾਰ ਫਿਰ ਇੱਕ ਪਾਸੇ ਠੰਡ ਦਾ ਜ਼ੋਰ ਚੱਲ ਰਿਹਾ ਹੈ, ਦੂਸਰੇ ਪਾਸੇ ਸਿਆਸਤ ਦੇ ਵਿੱਚ ਗਰਮੀ ਦੇਖਣ ਨੂੰ ਮਿਲੀ। Shiromani Akali Dal ਦੇ ਪ੍ਰਧਾਨ ਨੇ ਜਦੋਂ ਆਪਣਾ ਅਸਤੀਫਾ Shiromani Akali Dal ਦੀ ਕਾਰਜਕਾਰੀ ਕਮੇਟੀ ਜਾਂ ਪ੍ਰਸ਼ਾਸਨੀ ਕਮੇਟੀ ਨੂੰ ਜਦੋਂ ਪੇਸ਼ ਕੀਤਾ, ਦੂਸਰੇ ਪਾਸੇ Shiromani Akali Dal ਦੇ ਬਾਗੀ ਧੜੇ, ਜਿਸ ਨੂੰ ਸੁਧਾਰ ਲਹਿਰ ਧੜੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉਹਨਾਂ ਵੱਲੋਂ ਵੀ ਤੰਜ ਕੱਸੇ ਗਏ। ਉਹਨਾਂ ਕਿਹਾ, ਭਾਵੇਂ ਦੇਰ ਨਾਲ ਆਏ ਪਰ ਦਰੁਸਤ ਆਏ, ਲੇਕਿਨ ਲੋਕ ਸਭਾ ਦੀਆਂ ਚੋਣਾਂ ਤੋਂ ਲੈ ਕੇ ਹੁਣ ਤੱਕ ਪਾਰਟੀ ਨੂੰ ਜਿਹੜਾ ਘਾਟਾ ਪਿਆ ਹੈ, ਉਹ ਸ਼ਾਇਦ ਪੂਰਾ ਨਾ ਹੋ ਸਕੇ, ਲੇਕਿਨ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਸ ਘਾਟੇ ਦੀ ਭਰਪਾਈ ਕਰਨ ਲਈ ਪੂਰਾ ਤਨ, ਮਨ ਤੇ ਧਨ ਲਾਵਾਂਗੇ। ਇਹ ਗੱਲ ਕਹਿ ਦਿੱਤੀ ਹੈ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਚਰਨਜੀਤ ਸਿੰਘ ਬਰਾੜ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਮਨਪ੍ਰੀਤ ਇਆਲੀ, ਸੁਖਦੇਵ ਢੀਂਡਸਾ ਅਤੇ ਪਰਵਿੰਦਰ ਢੀਂਡਸਾ, ਕਿਉਂਕਿ ਜਿਨ੍ਹਾਂ ਦੇ ਕਾਰਨ ਪਾਰਟੀ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਦੋ ਧੜਿਆਂ 'ਚ ਵੰਡੀ ਗਈ ਸੀ। ਜੇਕਰ ਕਾਟੋ ਕਲੇਸ਼ ਦੀ ਜੜ੍ਹ ਮੰਨੀਏ ਤੇ ਉਹ ਬਾਗੀ ਧੜੇ ਵਾਲੇ ਨੇ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਸਵਾਲ ਚੁੱਕੇ ਕਿ ਝੁੰਦਾ ਕਮੇਟੀ ਦੀਆਂ ਰਿਪੋਰਟਾਂ ਦੇ ਅਨੁਸਾਰ ਪ੍ਰਧਾਨਗੀ ਤੋਂ ਉਲਾਂਭੇ ਕਰ ਦੇਣਾ ਚਾਹੀਦਾ ਹੈ, ਜੇਕਰ ਪ੍ਰਧਾਨ ਕਾਰਗਰ ਸਿੱਧ ਨਹੀਂ ਹੁੰਦਾ ਆਪਣੀ ਪਾਰਟੀ ਵਾਸਤੇ, ਕਿਉਂਕਿ ਇਹ Shiromani Akali Dal ਦੀ ਆਪ ਦੀ ਮਰਿਆਦਾ, ਆਪ ਦਾ ਕਾਨੂੰਨ ਹੈ। ਉਸ ਤੋਂ ਬਾਅਦ ਹੁਣ ਬਾਗੀ ਧੜੇ ਵਾਲਿਆਂ ਵੱਲੋਂ ਜਦੋਜਹਿਦ ਕੀਤੀ ਜਾ ਰਹੀ ਹੈ। ਬਾਗੀ ਧੜਾ ਹੁਣ ਕਦੋਂ ਜਿਹੜਾ ਹੈ Shiromani Akali Dal ਦੇ ਵਿੱਚ ਵਾਪਸ ਆਵੇਗਾ? ਕਿਉਂਕਿ ਜਦੋਂ ਨਵੀਂ ਪ੍ਰਸ਼ਾਸਨਿਕ ਕਮੇਟੀ ਬਣੀ ਸੀ, ਉਹਨਾਂ ਦੇ ਚੇਅਰਮੈਨ ਬਣੇ ਸੀ ਬਲਵਿੰਦਰ ਸਿੰਘ ਭੂੰਦੜ। ਉਹਨਾਂ ਦੇ ਵਿੱਚ 54 ਤੋਂ 55 ਜਿਹੜੇ ਮੈਂਬਰ ਬਣੇ ਸੀ, ਉਹਨਾਂ ਮੈਂਬਰਾਂ ਦੇ ਵਿੱਚ ਨਾ ਤੇ ਬੀਬੀ ਜਗੀਰ ਕੌਰ, ਨਾ ਪਰਵਿੰਦਰ ਢੀਂਡਸਾ, ਨਾ ਸੁਖਦੇਵ ਢੀਂਡਸਾ, ਨਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਨਾ ਹੀ ਚਰਨਜੀਤ ਸਿੰਘ ਬਰਾੜ, ਨਾ ਕਿ ਇਹਨਾਂ ਪੰਜਾਂ ਛੇਵਾਂ ਦੇ ਨਾਮ ਬਿਲਕੁਲ ਨਹੀਂ। ਈਵਨ ਦੋ ਜਿਹੜੇ ਚੰਦੂਮਾਜਰਾ ਕਹਿੰਦੇ ਸੀ ਕਿ ਮੈਂ ਸਰਪ੍ਰਸਤ ਹਾਂ, ਉਹਨਾਂ ਨੂੰ ਵੀ ਜਿਹੜਾ ਹੈ ਪਾਰਟੀ ਤੋਂ ਮੁਅੱਤਲ ਕਰ ਦਿੱਤਾ ਗਿਆ। ਯਾਨੀ ਕਿ ਹੁਣ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। Shiromani Akali Dal ਤੋਂ ਬਾਹਰ ਹੋ ਕੇ ਬੜੀਆਂ ਗਤੀਵਿਧੀਆਂ ਚੱਲੀਆਂ ਗਈਆਂ, ਹਰ ਸਟੇਜ ਉੱਤੇ ਵਿਰੋਧ ਕੀਤਾ ਗਿਆ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ। ਸੁਖਬੀਰ ਸਿੰਘ ਬਾਦਲ ਨੇ ਆਖਰ ਤੱਕ ਥੱਕ ਹਾਰ ਕੇ ਜਿਹੜਾ ਅਸਤੀਫਾ ਦੇ ਦਿੱਤਾ। ਹੁਣ ਜਦੋਜਹਿਦ Shiromani Akali Dal ਦਾ ਬਾਗੀ ਧੜਾ, ਜਿਸ ਨੂੰ ਸੁਧਾਰ ਲਹਿਰ ਧੜੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਹੁਣ ਉਹ ਇਹ ਜਦੋਜਹਿਦ ਕਰ ਰਿਹਾ ਹੈ ਕਿ ਅਸੀਂ ਹੁਣ Shiromani Akali Dal ਦੇ ਵਿੱਚ ਵਾਪਸ ਆਉਣਾ ਚਾਹੁੰਦੇ ਹਾਂ। 15 ਦਸੰਬਰ ਨੂੰ ਇੱਕ ਚੋਣ ਹੋਵੇਗੀ ਪ੍ਰਧਾਨ ਦੀ।
ਯਾਨੀ ਕਿ ਹਾਲੇ ਕਾਫੀ ਦਿਨ ਪਏ ਨੇ। ਉਸ ਤੋਂ ਪਹਿਲਾਂ ਪਹਿਲਾਂ Shiromani Akali Dal ਦਾ ਬਾਗੀ ਧੜਾ ਸ਼ਾਮਲ ਹੋਣਾ ਚਾਹੁੰਦੇ ਨੇ। ਸੂਤਰ ਦੱਸਦੇ ਨੇ ਕਿ ਇੱਧਰ Shiromani Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਡਾਕਟਰ ਦਲਜੀਤ ਸਿੰਘ ਚੀਮਾ ਨੇ ਵੀ ਹਰੀ ਝੰਡੀ ਦੇ ਦਿੱਤੀ ਹੈ ਕਿ ਤੁਸੀਂ ਆ ਸਕਦੇ ਹੋ। ਤੁਹਾਡੀ ਇਸ ਕਰਕੇ ਰੰਜਿਸ਼ ਸੀ, ਇਸ ਕਰਕੇ ਤੁਹਾਡਾ ਕਾਟੋ ਕਲੇਸ਼ ਵਧਿਆ ਸੀ ਕਿ ਤੁਸੀਂ ਚਾਹੁੰਦੇ ਸੀ ਕਿ Shiromani Akali Dal ਦੇ ਪ੍ਰਧਾਨ ਸਦਾ ਵਾਸਤੇ ਨਾ ਬਣੇ ਰਹਿਣ ਸੁਖਬੀਰ ਸਿੰਘ ਬਾਦਲ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ Shiromani Akali Dal ਦੇ ਤਨਖਾਹੀਆ ਕਰਾਰ ਦਿੱਤੇ ਕਾਰਨ ਹੀ ਜਿਹੜਾ ਇਸ ਵਾਰ ਜਿਮਨੀ ਚੋਣਾਂ ਦਾ ਬਾਈਕਾਟ ਕੀਤਾ ਗਿਆ। ਇਹਨਾਂ ਚਾਰਾਂ ਹਲਕਿਆਂ ਦੇ ਵਿੱਚੋਂ ਪਹਿਲੀ ਵਾਰ Shiromani Akali Dal ਜਿਹੜੀਆਂ ਜਿਮਨੀ ਚੋਣਾਂ ਦਾ ਜਿਹੜਾ ਬਾਈਕਾਟ ਕਰ ਰਹੀ ਹੈ। ਹੁਣ ਜਿਹੜਾ ਬਾਗੀ ਧੜਾ ਹੈ, ਉਹ ਹੁਣ ਜਦੋਜਹਿਦ ਤੇ ਆ ਗਿਆ। ਹਰ ਰੋਜ਼ ਕੋਈ ਨਾ ਕੋਈ ਨਵੀਂ ਸ਼ੁਰਲੀ ਉਹਨਾਂ ਦੁਆਰਾ ਛੱਡੀ ਜਾਂਦੀ ਹੈ। ਹੁਣ ਇਹ ਦੇਖਣਾ ਹੋਵੇਗਾ ਕਦੋਂ ਆਉਂਦੇ ਨੇ Shiromani Akali Dal ਦੇ ਵਿੱਚ, ਕਦੋਂ ਸੁਲ੍ਹਾ ਸਲਾਈ ਹੁੰਦੀ ਹੈ, ਕਦੋਂ ਇਹਨਾਂ ਦੀ ਸਹਿਮਤੀ ਹੁੰਦੀ ਹੈ। ਸਹਿਮਤੀ ਤੋਂ ਬਾਅਦ ਫਿਰ ਦੁਬਾਰਾ 15 ਦਸੰਬਰ ਨੂੰ Shiromani Akali Dal ਦਾ ਨਵਾਂ ਪ੍ਰਧਾਨ ਬਣੇਗਾ। ਹੁਣ ਕਿਸ ਤਰ੍ਹਾਂ ਬਣਦਾ ਹੈ, ਕਿਵੇਂ ਬਣਦਾ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਧੰਨਵਾਦ।